ਪੈ ਜਾ, ਪੈ ਜਾ, ਪੈ ਜਾ।
ਇੱਕ ਮਿੰਟ ਦਿਖਾਈ ਪੁੱਤ, ਥੋੜੀ ਉੱਪਰ ਕਰ ਟੀ-ਸ਼ਰਟ। ਹਾਂ ਮੇਰਾ ਪੁੱਤ, ਸ਼ਾਬਾਸ਼। ਇੱਧਰ ਕਰ ਥੋੜਾ ਜਿਹਾ ਪਿੱਛੇ, ਇਸ ਤਰ੍ਹਾਂ ਬਸ। ਇੱਧਰ ਗੱਲ ਕਰ ਪੁੱਤ, ਮੇਰੇ ਨਾਲ ਗੱਲ ਸੁਣ ਇੱਕ।
ਐਵੇਂ ਨਹੀਂ।
ਦੱਸ ਯਾਰ, ਕਿਆ ਇਹਨਾਂ ਦਾ।
ਇੱਥੇ।
ਚਲੋ
ਚਲੋ ਚਲੋ ਚਲੋ।
ਭੈਣ ਮੇਰੀ ਇਹ ਕੱਟ ਕੇ ਦਿਖਾ ਦਿਓ।
ਵੀਰੇ, ਮੈਂ ਦੋ ਦਿਨ ਤੋਂ ਵੀਰੇ, ਉਹਨੂੰ ਇੱਕ ਸਾਲ ਹੋ ਗਿਆ, ਦੋ ਦਿਨ ਉਹਨੂੰ ਸਿਰਫ ਗਲਤੀ ਏਡੀ ਵੱਡੀ ਕੀਤੀ ਸੀ।
ਕੁੰਡਾ ਲਾ ਦਿਓ ਯਾਰ ਅੰਦਰ ਹੀ। ਚਲੋ, ਆਇਆ। ਇੱਧਰ ਆ।
ਮੈਂ ਉਹਨੂੰ ਕਿਹਾ ਸੀ ਤੈਨੂੰ ਪਤਾ ਲੱਗੇ।
ਇੱਕ ਮਿੰਟ ਜੀ, ਇੱਕ ਸਵਾਲ ਹੋਰ ਯਾਦ ਆ ਗਿਆ।
ਚਲੋ।
ਹਾਂਜੀ।
ਫੜੀਆਂ ਟੱਕ ਜੇ ਬੋਲ ਪਏ ਫੜੀ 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 ਫੜੀ।
ਰੋਟੀ ਸਵੇਰੇ ਦਿੰਦੇ ਆ ਤੇ ਜਿਵੇਂ ਆਪਾਂ ਇਕੱਠੀ ਬਣਾ ਲੈਂਦੇ ਆ, ਦੁਪਹਿਰੇ ਵੀ ਖਾ ਲੈਂਦੇ ਆ।
ਚਲੰਦਰ।
ਵੀਰੇ, ਨਹੀਂ।
ਆਇਆ ਬਾਬਾ ਜੀ।
ਕੱਲੀ ਗੱਲ ਪ੍ਰੂਫ
ਤੁਸੀਂ ਕਰ ਲਿਓ ਵੀਰੇ। ਵੀਰੇ, ਅਸੀਂ ਰੋਟੀ ਜਦੋਂ ਅਸੀਂ ਰੋਟੀ ਘਰੇ ਨਹੀਂ ਬਣਾਉਂਦੇ ਨਾ।
ਤੁਹਾਨੂੰ ਮੈਂ ਦੱਸੂਗਾ ਤੁਹਾਨੂੰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ ਸੌ ਪਰਸੈਂਟ ਮੈਂ ਪੂਰੀ ਜੇਲ੍ਹ ਚ ਕਰਾਵਾਂਗਾ ਤੁਹਾਨੂੰ। ਤੁਹਾਡਾ ਵਾਅਦਾ ਰਿਹਾ।
ਵੀਰੇ, ਕਿਉਂ ਕਿਉਂ?
ਤੁਸੀਂ ਬੱਚੇ ਤੇ ਤੁਸੀਂ ਤਸ਼ੱਦਦ ਕਰਦੇ ਹੋ, ਕੁੱਤੇ ਨੂੰ ਕਰਦੇ ਹੋ ਪਿਆਰ।
ਵੀਰੇ ਵੀਰੇ, ਕਿਉਂ ਤਸ਼ੱਦਦ ਕਰਾਂਗੇ ਅਸੀਂ?
ਤੁਸੀਂ ਚਮਚਮ ਕਰੋ ਕੁੱਤਿਆਂ ਨੂੰ ਪਿਆਰ, ਇੱਕ ਮਾਸੂਮ ਤੇ ਤੁਸੀਂ ਐਡਾ ਤਸ਼ੱਦਦ।
ਵੀਰੇ, ਜਦੋਂ ਅਸੀਂ ਕੁੱਤਿਆਂ ਨੂੰ ਕਰਦੇ ਹਾਂ, ਅਸੀਂ ਬੱਚੇ ਨੂੰ ਕਿਉਂ ਨਹੀਂ ਕਰਾਂਗੇ? ਤੁਸੀਂ ਕਿਉਂ ਨਹੀਂ ਸਮਝਦੇ?
ਬਾਬਾ ਜੀ ਜਾਇਓ, ਤੁਹਾਨੂੰ ਤਾਂ ਮਿਲਿਆ ਹੋਊਗਾ।
ਉਹ ਮੇਰੇ ਨਾਲ ਹੀ ਆਊਗਾ ਬੱਚਾ।
ਇੱਕ ਸਾਲ ਤੋਂ
ਸਰਪੰਚ ਸਾਹਿਬ, ਪੂਰੀ ਖੜੇ ਹੋ, ਬੱਚਾ ਮੇਰੇ ਨਾਲ ਹੀ ਆਊਗਾ। ਚਲੋ ਚਲੋ।
ਸਾਲ ਤੋਂ ਭਾਜੀ
ਬਾਬਾ ਜੀ ਨਾਲ ਆਊਗਾ, ਬਾਬਾ ਜੀ ਨਾਲ।
ਪਹਿਲਾਂ ਦੱਸੋ ਪ੍ਰੈਸ ਕਿਹਨੇ ਲਾਈ ਹੈ?
ਤੁਸੀਂ ਕੋਈ ਉੱਥੇ ਪਤਾ ਤਾਂ ਕਰੋ।
ਪ੍ਰੈਸ ਕਿਹਨੇ ਲਾਈ ਹੈ?
ਵੀਰੇ, ਪ੍ਰੈਸ ਨਹੀਂ ਮੈंने ਲਾਈ ਹੈਗੀ।
ਕਿਵੇਂ ਉੜ ਕੇ ਲੱਗੀ ਜੀ?
ਉੜ ਕੇ ਲੱਗੀ ਵੀਰੇ, ਪ੍ਰੈਸ ਪ੍ਰੈਸ ਉੱਥੇ ਕਰ ਰਹੀ ਸੀ ਜਦੋਂ
ਪ੍ਰੈਸ ਲਾਈ ਕਿਹਨੇ? ਤੂੰ ਸੱਚ ਦੱਸ। ਤੂੰ ਦੱਸ ਮੈਨੂੰ ਸੱਚ ਦੱਸ ਤੂੰ, ਸੱਚ ਕਿਉਂ ਦੱਸ ਤੈਨੂੰ?
ਜੱਸੀ, ਦੱਸ।
ਕਿਹਨੇ ਲਾਈ?
ਬਚਾ ਹੋ ਜੂ ਮਾੜਾ ਮੋਟਾ। ਦੱਸ, ਸੱਚ ਦੱਸ।
ਮੈंने ਪ੍ਰੈਸ ਨਹੀਂ
ਸੱਚ ਦੱਸ ਯਾਰ, ਤੂੰ ਐਵੇਂ ਮਾਰੀ ਜਾਂਦਾ, ਤੂੰ ਸੱਚ ਦੱਸ।
ਕੀ ਸੱਚ ਦੱਸਾਂ, ਮੈਂ ਲਾਈ ਨਹੀਂ ਹੈਗੀ।
ਫਿਰ ਇਹਨੇ ਲਾਈ ਹੈ ਪ੍ਰੈਸ, ਕਿਹਨੇ ਲਾਈ ਹੈ?
ਬੱਚੇ ਬੱਚੇ
ਬਾਹਰੋਂ, ਇੱਕ ਮਿੰਟ ਪਹਿਲਾਂ ਮੇਰੇ ਸਾਹਮਣੇ ਬਾਹਰੋਂ ਬੰਦਾ ਪ੍ਰੈਸ ਲਾ ਗਿਆ।
ਸਾਹਿਬ, ਬੱਚਾ ਦੱਸੋ ਆ ਕੇ, ਇੱਕ ਮਿੰਟ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਟਿਆਲੇ ਰਿਸ਼ੀ ਕਲੋਨੀ ਦੇ ਵਿੱਚੋਂ ਸਾਨੂੰ ਜਿਹੜੀ ਇੱਕ ਇਨਫੋਰਮੇਸ਼ਨ ਆਉਂਦੀ ਆ ਵੀ ਇੱਕ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾਂਦਾ ਘਰ ਦੇ ਵਿੱਚ, ਔਰ ਇਸ ਬੱਚੇ ਤੋਂ ਬਹੁਤ ਜ਼ਿਆਦਾ ਘਰ ਦਾ ਕੰਮ ਕਰਵਾਇਆ ਜਾਂਦਾ ਸੀਗਾ ਜੀ, ਜਿਵੇਂ ਘਰ ਦਾ ਝਾੜੂ ਪੋਚਾ ਅਤੇ ਘਰ ਦੇ ਵਿੱਚ ਕੁਝ ਜਾਨਵਰ ਰੱਖੇ ਸੀ, ਉਹਨਾਂ ਦੀ ਸਾਂਭ ਸੰਭਾਲ ਲਈ ਬੱਚੇ ਨੂੰ ਮਜਬੂਰ ਕੀਤਾ ਜਾਂਦਾ ਸੀ। ਦਸ ਪੰਦਰਾਂ ਕੁੱਤਿਆਂ ਦੇ ਵਿੱਚ ਬੱਚੇ ਨੂੰ ਰੱਖਿਆ ਜਾਂਦਾ ਸੀ, ਕਿਸੇ ਵੇਲੇ ਵੀ ਉਹ ਬੱਚੇ ਦਾ ਵੀ ਨੁਕਸਾਨ ਜਿਹੜਾ ਕਰ ਸਕਦੇ ਸੀ। ਪਰ ਇਹ ਜਿਹੜੇ ਲੇਡੀ ਆ ਜੀ, ਜਿਹੜੀ ਆਪਣਾ ਨਾਮ ਮਨੀ ਦੱਸਦੀ ਆ, ਉਹ ਇਹਦੇ ਜਿਹੜੇ ਓਰੀਜਨਲ ਮਾਤਾ ਨਹੀਂ ਹੈਗੀ ਬੱਚੇ ਦੀ। ਬੱਚੇ ਦੇ ਮਾਂ-ਬਾਪ ਹਜੇ ਲੱਭਣੇ ਬਾਕੀ ਨੇ ਵੀ ਇਹ ਕਿੱਦਾਂ ਇਹਨਾਂ ਕੋਲੇ ਆਇਆ। ਸਾਨੂੰ ਤਾਂ ਇਹ ਲੱਗਦਾ ਵੀ ਇਹ ਕਿਡਨੈਪ ਕਰਕੇ ਲੈ ਕੇ ਆਏ ਨੇ ਜੀ ਬੱਚੇ ਨੂੰ। ਉਸ ਤੋਂ ਬਾਅਦ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਘਰ ਦੇ ਵਿੱਚੋਂ ਜ- ਜਦੋਂ ਬੱਚਾ ਸਾਨੂੰ ਮਿਲਦਾ, ਉਸ ਬੱਚੇ ਦੇ ਢੂਹੀ ਦੇ ਉੱਪਰ ਲਾਸ਼ਾਂ, ਬੈਲਟਾਂ ਉਹਦੇ ਮਾਰੀਆਂ ਜਾਂਦੀਆਂ ਸੀਗੀਆਂ, ਔਰ ਬੱਚੇ ਦੇ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਖੂਨ ਜਿਹੜਾ ਕੰਨ ਦੇ ਵਿੱਚੋਂ ਵੀ ਬੱਚੇ ਦੇ ਖੂਨ ਨਿਕਲਿਆ ਜੀ। ਬੱਚੇ ਦਾ ਨਾਮ ਜਸਕਰਨ ਉਹਨੇ ਦੱਸਿਆ ਜੀ, ਮਾਸੂਮ ਜੇ ਬੱਚੇ ਨੇ। ਔਰ ਇਹਨਾਂ ਨੇ, ਇਸ ਲੇਡੀ ਨੇ, ਮਨੀ ਨਾਮ ਦੀ ਲੇਡੀ ਨੇ ਬੱਚੇ ਦਾ ਨਾਮ ਜਿਹੜਾ ਲਾਡੀ ਰੱਖਿਆ ਵਾ ਸੀਗਾ ਜੀ। ਔਰ ਬੱਚੇ ਦੇ ਜਿਹੜਾ ਤੁਸੀਂ ਦੇਖੋ, ਇੱਕ ਲੇਡੀ ਦੀ ਕਿੱਥੋਂ ਤੱਕ ਗਿਰ ਚੁੱਕੀ ਹੈ ਇੱਕ ਸਾਡਾ ਅੱਜ ਦਾ ਇਨਸਾਨ, ਵੀ ਗਰਮ ਪ੍ਰੈਸ ਕਰਕੇ ਬੱਚੇ ਦੇ ਮੂੰਹ ਦੇ ਲਾ ਦਿੱਤੀ ਗਈ ਆ। ਇਹ ਚੀਜ਼ ਤੁਸੀਂ ਆਪ ਸਾਰੇ ਭੈਣ ਭਰਾ ਸੋਚ ਕੇ ਦੇਖੋ ਔਰ ਅਸੀਂ ਬੇਨਤੀ ਕਰਾਂਗੇ ਜੀ ਜਿਹੜੀ ਪ੍ਰਸ਼ਾਸਨ ਦੇ ਅੱਗੇ, ਐਸਐਸਪੀ ਸਾਹਿਬ ਦੇ ਅੱਗੇ ਸਾਡੀ ਇਹ ਬੇਨਤੀ ਆ ਵੀ ਇਸ ਕੇਸ ਨੂੰ ਬੜੇ ਧਿਆਨ ਨਾਲ ਦੇਖਿਆ ਜਾਵੇ, ਇਸ ਦੀ ਜਾਂਚ ਪੜਤਾਲ ਕੀਤੀ ਜਾਵੇ ਵੀ ਕੀ ਇਹ ਤੇ ਮਾਂ-ਬਾਪਾਂ ਨੇ ਤਾਂ ਨਹੀਂ ਬੱਚੇ ਨੂੰ ਵੇਚਿਆ, ਜਾਂ ਇਹ ਕਿੱਥੋਂ ਖਰੀਦ ਕੇ ਲੈ ਕੇ ਆਏ ਨੇ, ਜਾਂ ਇਹ ਕਿੱਥੋਂ ਕਿਡਨੈਪ ਕਰਕੇ ਲੈ ਕੇ ਆਏ ਨੇ। ਉਸ ਤੋਂ ਬਾਅਦ ਇਸ ਜਿਹੜੀ ਮਨੀ ਨਾਮ ਦੀ, ਮਾਫ ਕਰਨਾ, ਜਿਹੜੀ ਇਹ ਮਨੀ ਸ਼ਰਮਾ ਆਪਣਾ ਨਾਮ ਦੱਸਦੀ ਆ, ਇਸ ਲੇਡੀ ਨੂੰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਤਾਂ ਜੋ ਇਹਨੂੰ ਸਜ਼ਾ ਮਿਲ ਸਕੇ। ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਘਾਣ ਇਸ ਲੇਡੀ ਨੇ ਕੀਤਾ, ਘਰ ਦੇ ਵਿੱਚ ਇੱਕ ਕੈਦ ਕਰਕੇ, ਕਿਡਨੈਪ ਕਰਕੇ ਇੱਕ ਬੱਚੇ ਦੇ ਉੱਪਰ ਤਸ਼ੱਦਦ ਕੀਤਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਤੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਸ ਆਵਾਜ਼ ਨੂੰ ਚੱਕਣ ਲਈ ਅੱਗੇ ਆਏ, ਇਸ ਮਾਸੂਮ ਦੀ ਆਵਾਜ਼ ਨੂੰ ਵੱਡੇ ਪੱਧਰ ਤੇ ਤੁਸੀਂ ਲੈ ਕੇ ਜਾ ਰਹੇ ਹੋ। ਧੰਨਵਾਦ ਮੀਡੀਆ ਦਾ। ਤੇ ਸਾਡੀ ਐਸਐਸਪੀ ਸਾਹਿਬ, ਹੋਰ ਆਫੀਸਰ ਸਾਹਿਬਾਨਾਂ ਦੇ ਅੱਗੇ ਬੇਨਤੀ ਆ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਵੀ ਇਹ ਸਾਡੀ ਬੇਨਤੀ ਨੂੰ ਮੰਨਦੇ ਹੋਏ, ਸੁਣਦੇ ਹੋਏ, ਬੱਚੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਦਰਿੰਦਿਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਜੀ।